ਦੇਖੋ ਜੀ, ਜੇ ਇਹਦੇ ਵਿੱਚ ਜਿਹੜੀ ਸੈਨੇਟ ਦੀ ਪਾਵਰ ਆ, ਉਹ ਬਿਲਕੁਲ ਹੀ ਖਤਮ ਕਰਤੀ ਹੈਗੀ। ਜਿਹੜਾ ਨਵਾਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਨਾ, ਜਿਹੜਾ ਗਜਟ ਆਇਆ, ਉਹਦੇ ਵਿੱਚ ਜਿਹੜੀ ਨਵੀਂ ਸੈਨੇਟ ਆ, ਉਹਦੇ ਵਿੱਚ ਤਾਂ ਕੁਝ ਵੀ ਨਹੀਂ ਹੈਗਾ, ਪਾਵਰ ਹੈ ਹੀ ਨਹੀਂ ਉਹਦੇ 'ਚ। ਫਾਰਮਸ ਦਾ ਨਾਂ ਦੇ ਕੇ ਜਿਹੜਾ ਇਹਨੂੰ ਬਿਲਕੁਲ ਖਤਮ ਕੀਤਾ ਹੈਗਾ, ਇਹਦਾ ਕਾਰਨ ਇਹ ਹੈਗਾ ਵੀ ਇਹ ਕਬਜ਼ਾ ਕਰਨਾ ਚਾਹੁੰਦੇ ਹੈਗੇ ਆ, ਕਿਉਂਕਿ ਆਪਣੀ ਯੂਨੀਵਰਸਿਟੀ ਦੇ ਨਾਲ 200 ਕਾਲਜ ਜਿਹੜਾ ਆਪਣੇ ਪੰਜਾਬ ਦਾ ਲੱਗਦਾ ਹੈਗਾ। ਆਪਣੇ ਰੀਜਨਲ ਸੈਂਟਰ ਵੀ ਹੈ, ਕਨਸਟੀਟਿਊਐਂਟ ਕਾਲਜ 7 ਹੈਗੇ ਆ, ਰੀਜਨਲ ਸੈਂਟਰ 3 ਹੈਗੇ ਆ, ਪੰਜਾਬ ਯੂਨੀਵਰਸਿਟੀ ਦੇ ਹੀ ਆ ਉਹ। ਜਿਹੜੀ ਸਭ ਤੋਂ ਜਿਹੜੀ ਸੈਨੇਟ ਤੋਂ ਵੀ ਜੇ ਜ਼ਿਆਦਾ ਪਾਵਰਫੁਲ ਹੁੰਦੀ ਹੈ, ਉਹ ਸਿੰਡੀਕੇਟ ਹੁੰਦੀ ਹੈ। ਸਿੰਡੀਕੇਟ ਇਹਨਾਂ ਨੇ ਨੋਮੀਨੇਟ ਕਰਨੀ ਹੈ, ਠੀਕ ਹੈ। ਉਹ ਸਾਰਾ ਸਿਸਟਮ ਹੀ ਇਹਨਾਂ ਨੇ ਮਤਲਬ ਹਿਲਾ ਕੇ ਰੱਖਤਾ, ਕਿਉਂਕਿ ਦੇਖੋ ਜਿਹੜੀਆਂ ਸਿਲੈਕਸ਼ਨਾਂ ਹੋਣੀਆਂ ਹੈਗੀਆਂ, ਤੁਸੀਂ ਗੱਲ ਇਹਨੂੰ ਸਮਝੋ, ਜਿਹੜੀਆਂ ਸਿਲੈਕਸ਼ਨਾਂ ਮੰਨ ਲਓ ਪ੍ਰਿੰਸੀਪਲ ਰੱਖਣੇ, ਠੀਕ ਹੈ, ਜਾਂ ਟੀਚਰ ਰੱਖਣੇ ਆ, ਜਾਂ ਜਿਹੜਾ ਸਾਡਾ ਸਿਲੇਬਸ ਆ ਉਹਨੂੰ ਆਪਾਂ ਲਾਗੂ ਕਰਨਾ ਹੈਗਾ। ਸਿਲੇਬਸ ਹੋਣਾ ਤੇ ਸਿਲੇਬਸ ਨੂੰ ਲਾਗੂ ਕਰਨਾ, ਇਹਦੇ 'ਚ ਬਹੁਤ ਫਰਕ ਹੈ। ਜੇ ਸਾਰੇ ਹੁਣ ਜਿਵੇਂ ਸਿਲੈਕਸ਼ਨਾਂ ਹੋਣ, ਉਹਦੇ 'ਚ ਜਿਵੇਂ ਇਹਨਾਂ ਦਾ ਜੋ ਮੇਨ ਮਕਸਦ ਹੈ ਵੀ ਹੁਣੇ ਇਸ ਟਾਈਮ ਵੀ ਆਪਦੇ ਬੰਦੇ ਹੀ ਭਰਤੀ ਕਰਦੇ ਆ। ਇਹ ਜਿਹੜਾ ਹਮਲਾ, ਇਹ ਹੈਗਾ ਸੋਚ ਤੇ ਹਮਲਾ।
ਇਹ ਜਿਹੜਾ ਡਿਸੀਜਨ ਹੋਇਆ, ਇਹਦੇ ਨਾਲ ਯੂਨੀਵਰਸਿਟੀ ਦੇ ਵਿੱਚ ਮੇਜਰ ਕਿਹੜੀਆਂ ਚੇਂਜਸ ਨੇ ਜਿਹੜੀਆਂ ਹੋ ਸਕਦੀਆਂ ਆਉਣ ਵਾਲੇ ਦਿਨਾਂ 'ਚ?
ਮੇਜਰ ਚੇਂਜਸ ਜੀ, ਪਹਿਲੀ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਤਾਂ ਇਹਨਾਂ ਨੇ ਕਰਨਾ ਹੈਗਾ ਜਿਹੜੇ ਹਰਿਆਣੇ ਦੇ ਜਿਹੜੇ ਕਾਲਜਸ ਹੈ ਉਹਨਾਂ ਨੂੰ ਜੋੜਨ ਦੀ ਮਤਲਬ ਕੋਸ਼ਿਸ਼ ਕਰਨਗੇ, ਠੀਕ ਹੈ। ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ ਵੀ ਜਿਹੜੀ ਪੰਜਾਬ ਦੀ ਜਿਹੜੀ ਦਾਅਵੇਦਾਰੀ ਹੈ ਉਹ ਇਥੋਂ ਘਟੇ। ਜਿਹੜੀ ਸੈਨੇਟ ਹੈ ਸਾਡੀ 1947 ਐਕਟ ਦਾ ਪਾਰਟ ਹੈ, ਠੀਕ ਹੈ। ਇਹਨਾਂ ਨੇ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਯੂਜ਼ ਕਰਕੇ ਨਾ ਆਪਣਾ 1966 ਵਾਲਾ, ਉਹਦਾ ਸੈਕਸ਼ਨ 72 ਉਹਨੂੰ ਮਿਸਯੂਜ਼ ਕਰਕੇ ਇਹਨਾਂ ਨੇ ਇਹ ਜਿਹੜੀ ਨੋਟੀਫਿਕੇਸ਼ਨ ਕੱਢੀ ਹੈਗੀ। ਸੰਵਿਧਾਨਿਕ ਹੈ ਹੀ ਨਹੀਂ, ਗੈਰ ਸੰਵਿਧਾਨਿਕ। ਇਹ ਜਿਹੜਾ ਇਹਨਾਂ ਕੰਮ ਕੀਤਾ, ਇਹ ਵੈਸੇ ਹੀ ਗੈਰ ਸੰਵਿਧਾਨਿਕ ਹੈ, ਠੀਕ ਹੈ ਨਾ। ਇਹ ਕਰ ਹੀ ਨਹੀਂ ਸਕਦੇ। ਹਾਂ, ਇਹ ਕਰ ਸਕਦੇ ਸੀ ਜੇ ਇਹ ਲੋਕ ਸਭਾ 'ਚ ਲੈ ਕੇ ਜਾਂਦੇ, ਉੱਥੋਂ ਇਹ ਅਮੈਂਡਮੈਂਟ ਇਹਦੇ 'ਚ ਕਰ ਸਕਦੇ ਸੀਗੇ, ਪਰ ਉਹ ਉਦੋਂ ਘੱਟ ਨਹੀਂ ਕਰ ਸਕਦੇ। ਇਹ ਆਪਦੀ ਮਰਜ਼ੀ ਨਾਲ ਥੋੜ੍ਹਾ ਕਰ ਸਕਦੇ। ਇਹ ਤਾਂ ਮਿਨਿਸਟਰੀ ਆਫ ਐਜੂਕੇਸ਼ਨ ਦੀ ਇੱਕ ਉਹਨਾਂ ਨੇ ਕੀਤੀ ਹੈ ਇਹ।
ਦੀ ਗੱਲ ਪੰਜਾਬ ਦੀ ਹੋਂਦ ਤੇ ਹੀ ਡਾਕਾ ਕਿਹਾ ਜਾ ਸਕਦਾ।
ਪੰਜਾਬ ਦੀ ਹੋਂਦ ਤੇ ਬਿਲਕੁਲ ਹੀ ਡਾਕਾ ਹੈ ਜੀ। ਜੇ ਉਹ ਜੇਬ ਤੇ ਸੀ ਨਾ, ਤੇ ਇਹ ਸੋਚ ਤੇ ਡਾਕਾ ਪਊਗਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਦਾ ਮੁੱਦਾ ਵੱਡੇ ਪੱਧਰ ਤੇ ਗਰਮਾਇਆ ਹੋਇਆ ਹੈ। ਤਮਾਮ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਪੰਜਾਬ ਯੂਨੀਵਰਸਿਟੀ ਪਹੁੰਚ ਰਹੀਆਂ ਨੇ ਤੇ ਸੈਨੇਟ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਜਿਹੜਾ ਢਾਂਚਾ ਹੈ ਉਸ ਨੂੰ ਵਿਗਾੜਨ ਦੀ ਕੋਸ਼ਿਸ਼ ਹੈ। ਮੇਰੇ ਨਾਲ ਵਰਿੰਦਰ ਸਿੰਘ ਗਿੱਲ ਸਾਹਿਬ ਨੇ, ਗੱਲਬਾਤ ਕਰ ਲੈਂਦੇ ਹਾਂ। ਗਿੱਲ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਇਹ ਪੂਰਾ ਵਰਤਾਂਤ ਕੀ ਹੈ, ਕਿਹੜਾ ਵਰਤਾਰਾ ਹੈ ਜਿਸ ਦੇ ਤਹਿਤ ਸੈਨੇਟ ਨੂੰ ਭੰਗ ਕੀਤਾ ਜਾ ਰਿਹਾ ਹੈ? ਅਗਰ ਜਿਹੜੇ 31 ਚੁਣੇ ਵੀ ਜਾ ਰਹੇ ਨੇ, ਉਹ ਵੀ ਜਿਹੜੇ ਨੇ ਨੋਮੀਨੇਟ ਹੀ ਕਰੇ ਜਾ ਰਹੇ ਨੇ।
ਦੇਖੋ ਜੀ, ਜੇ ਇਹਦੇ ਵਿੱਚ ਜਿਹੜੀ ਸੈਨੇਟ ਦੀ ਪਾਵਰ ਆ ਉਹ ਬਿਲਕੁਲ ਹੀ ਖਤਮ ਕਰਤੀ ਹੈਗੀ। ਜਿਹੜਾ ਨਵਾਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਨਾ, ਜਿਹੜਾ ਗਜਟ ਆਇਆ, ਉਹਦੇ ਵਿੱਚ ਜਿਹੜੀ ਨਵੀਂ ਸੈਨੇਟ ਆ ਉਹਦੇ ਵਿੱਚ ਤਾਂ ਕੁਝ ਵੀ ਨਹੀਂ ਹੈਗਾ, ਪਾਵਰ ਹੈ ਹੀ ਨਹੀਂ ਉਹਦੇ 'ਚ। ਜਿਵੇਂ ਸਾਡੀ ਜਿਹੜੀ ਗਵਰਨਿੰਗ ਬਾਡੀ ਸੀ, ਅੱਗੇ ਸਾਰੇ ਡਿਸੀਜਨ ਅਸੀਂ ਲੈਂਦੇ ਸੀਗੇ, ਤੇ ਹੁਣ ਉਹ ਨਹੀਂ ਗੱਲ ਹੈਗੀ ਉਹਦੇ ਵਿੱਚ। ਜਿਹੜੀ ਜਿਵੇਂ ਹੁਣ ਅਸੀਂ ਸਿੰਡੀਕੇਟ ਦੇ ਮੈਂਬਰ ਚੁਣਦੇ ਸੀਗੇ, ਇਲੈਕਟ ਕਰਦੇ ਸੀਗੇ, ਸੈਨੇਟ ਇਲੈਕਟ ਕਰਦੀ ਸੀ, ਸੈਨੇਟ ਦੇ ਵਿੱਚੋਂ ਸਿੰਡੀਕੇਟ ਚੁਣੀ ਜਾਂਦੀ ਸੀਗੀ।
ਹੁਣ ਉਹ ਚੀਜ਼ ਹੀ ਖਤਮ ਕਰਤੀ। ਦੂਜਾ, ਇਹਨਾਂ ਨੇ ਹੋਰ ਵੀ ਇੰਨੀਆਂ ਇੰਨੀਆਂ ਚੇਂਜਸ ਕਰਤੀਆਂ ਵੀ ਉਹਦੇ ਹੁਣ ਮਤਲਬ ਉਹਦੇ 'ਚ ਉਹ ਪਾਵਰ ਨਹੀਂ ਰਹਿ ਗਈ ਹੈਗੀ ਜਿਹੜੀ ਇੱਕ ਗਵਰਨਿੰਗ ਬਾਡੀ ਦੇ ਵਿੱਚ ਸੀਗੀ ਜਿਹੜੀ।
ਅੱਛਾ, ਜਿਹੜੇ ਹੁਣ ਚੇਂਜਸ ਇਹਨਾਂ ਨੇ ਕੀਤੀਆਂ ਨੇ, ਇਹਨਾਂ ਦਾ ਨੁਕਸਾਨ ਕੀ ਹੋ ਸਕਦਾ? ਕੁਝ ਵਿਸਤਾਰਪੂਰਵਕ ਸਮਝਾਉਣ ਦੀ ਕੋਸ਼ਿਸ਼ ਕਰੋਗੇ?
ਹਾਂਜੀ, ਇਹ ਜਿਹੜਾ ਇਹਦਾ ਜਿਹੜਾ ਮੇਨ ਉਹਨਾਂ ਦਾ ਜਿਹੜਾ ਸੈਂਟਰ ਗਵਰਨਮੈਂਟ ਦਾ ਜਾਂ ਆਰਐਸਐਸ ਦਾ ਜਿਹੜਾ ਮੇਨ ਜਿਹੜਾ ਇਹਦਾ ਇਹਨੂੰ ਮਤਲਬ ਜਿਹੜਾ ਇਹਨਾਂ ਨੇ ਆ ਰਿਫਾਰਮਸ ਦਾ ਨਾਂ ਦੇ ਕੇ ਜਿਹੜਾ ਇਹਨੂੰ ਬਿਲਕੁਲ ਖਤਮ ਕੀਤਾ ਹੈਗਾ, ਇਹਦਾ ਕਾਰਨ ਇਹ ਹੈਗਾ ਵੀ ਇਹ ਕਬਜ਼ਾ ਕਰਨਾ ਚਾਹੁੰਦੇ ਹੈਗੇ ਆ, ਮਤਲਬ ਸਾਰੇ ਸਿਸਟਮ 'ਤੇ ਇਹ ਕਾਬਜ਼ ਹੋਣਾ ਚਾਹੁੰਦੇ, ਇਹਨੂੰ ਭਗਵਾਂਕਰਨ ਕਰਨਾ ਚਾਹੁੰਦੇ ਹੈਗੇ ਯੂਨੀਵਰਸਿਟੀਆਂ, ਮਤਲਬ ਕਿਉਂਕਿ ਆਪਣੀ ਯੂਨੀਵਰਸਿਟੀ ਦੇ ਨਾਲ 200 ਕਾਲਜ ਜਿਹੜਾ ਆਪਣੇ ਪੰਜਾਬ ਦਾ ਲੱਗਦਾ ਹੈਗਾ। ਆਪਣੇ ਰੀਜਨਲ ਸੈਂਟਰ ਵੀ ਹੈ, ਕਨਸਟੀਟਿਊਐਂਟ ਕਾਲਜ 7 ਹੈਗੇ ਆ, ਰੀਜਨਲ ਸੈਂਟਰ 3 ਹੈਗੇ ਆ, ਪੰਜਾਬ ਯੂਨੀਵਰਸਿਟੀ ਦੇ ਹੀ ਆ ਉਹ, ਪਰ ਉਹ ਪੰਜਾਬ ਦੀ ਧਰਤੀ ਤੇ ਹੈ ਤੇ ਯੂਨੀਵਰਸਿਟੀ ਵੀ ਤਾਂ ਪੰਜਾਬ ਆਪਣੇ ਪਿੰਡਾਂ ਨੂੰ ਬਣੀ ਹੈ।
ਪੁਆਧ ਦੇ ਪਿੰਡ ਸੀਗੇ।
ਹਾਂ, ਇਹਦੇ ਨਾਲ ਲੋਕਾਂ ਦੇ ਸੈਂਟੀਮੈਂਟ ਜੁੜਿਆ ਹੋਇਆ ਪੰਜਾਬ ਯੂਨੀਵਰਸਿਟੀ ਨਾਲ। ਭਾਵੇਂ ਅੱਜ ਕਿਤੇ ਕੋਈ ਸਟੂਡੈਂਟ ਬੈਠਾ, ਕੋਈ ਅਮਰੀਕਾ, ਕੈਨੇਡਾ, ਜਿਹੜਾ ਇੱਥੋਂ ਪੜ੍ਹਿਆ, ਕੋਈ ਐਲਮਨਾਈ ਇੱਥੋਂ ਦਾ, ਤੇ ਉਹ ਸਾਰਿਆਂ ਦਾ ਇੱਥੇ ਸੈਂਟੀਮੈਂਟ ਜੁੜਿਆ ਹੋਇਆ। ਇਹਨਾਂ ਦਾ ਮੇਨ ਮਕਸਦ ਜਿਹੜਾ ਇਹ ਸਾਰੇ ਕੰਮ ਦੇ ਪਿੱਛੇ ਆ, ਵੈਸੇ ਤਾਂ ਕੋਈ ਮਤਲਬ ਕੋਈ ਲੌਜੀਕ ਨਹੀਂ ਬਣਦਾ ਹੈਗਾ। ਜਿਹੜਾ ਇੱਕ ਸਟਰਕਚਰ ਚੱਲ ਰਿਹਾ, ਉਹ 1882 ਤੋਂ ਇਹ ਪੰਜਾਬ ਯੂਨੀਵਰਸਿਟੀ ਇਹ ਚੱਲ ਰਿਹਾ ਹੈਗਾ ਜਿਹੜਾ ਸੈਨੇਟ ਵਾਲਾ। ਤਾਂ ਤੁਸੀਂ ਇਹ ਦੇਖੋ ਵੀ ਇਹਨਾਂ ਨੂੰ ਪ੍ਰੋਬਲਮ ਕੀ ਹੈ ਤੇ ਤਕਲੀਫ ਕੀ ਹੈ ਇਹਨਾਂ ਨੂੰ।
90 ਤੋਂ 31 ਹੋਣ ਦੇ ਨਾਲ ਫਰਕ ਕੀ ਪਊਗਾ, ਇਹ ਦੱਸੋਗੇ ਥੋੜਾ?
90 ਤੋਂ 31 ਦਾ ਇਹ ਹੈਗਾ ਨਾ ਜੀ, ਅੱਗੇ ਜਿਵੇਂ 90, ਹੁਣ ਜਿਵੇਂ ਗ੍ਰੈਜੂਏਟ ਤਾਂ ਬਿਲਕੁਲ ਖਤਮ ਕਰਤੀ ਇਹਨਾਂ ਨੇ ਜਿਹੜੀ ਗ੍ਰੈਜੂਏਟ ਕਨਸਟੀਚੁਐਂਸੀ ਸੀਗੀ, ਠੀਕ ਹੈ, ਬਾਕੀਆਂ ਨੂੰ ਵੀ ਬਿਲਕੁਲ ਘੱਟ ਕਰਤਾ, ਮਿਨੀਮਾਈਜ਼ ਕਰ, ਬਿਲਕੁਲ ਘੱਟ ਲੈ ਆਂਦਾ ਇਹਨਾਂ ਨੇ। ਮੈਨੂੰ ਲੱਗਦਾ ਜੋ ਇਹਨਾਂ ਦਾ 6 ਜਾਂ 6 15 ਕੁ ਜਾਣੇ ਰਹਿ ਗਏ ਜਿਹੜੇ ਇਲੈਕਟਡ ਸਣੇ, ਜਿਹੜੇ ਯੂਨੀਵਰਸਿਟੀ ਦੇ ਜਿਹੜੇ ਇੱਥੋਂ ਇਲੈਕਟ ਹੁੰਦੇ ਚਾਰ ਚਾਰ ਬੰਦੇ ਤੇ ਇਹਦੇ ਦੋ ਜਿਹੜੇ ਐਮਐਲਏ ਉੱਥੋਂ ਇਲੈਕਟ ਕਰਕੇ ਭੇਜਦੇ, ਉਹਨਾਂ ਦੇ ਸਣੇ 15 16 ਬੰਦੇ ਰਹਿ ਗਏ। ਤੁਸੀਂ ਦੇਖੋ 9 ਐਕਸ ਅਫੀਸ਼ੀਓ ਹੈ ਤੇ ਕੁਝ ਇਹਨਾਂ ਨੇ ਉਹ ਕਰ ਦੇਣੇ ਆ। ਦੂਜੀ ਗੱਲ ਇਹ ਆ ਵੀ ਉਹਦੇ ਵਿੱਚ ਇਲੈਕਸ਼ਨ ਨਹੀਂ ਹੈਗਾ। ਉਹ ਜਦੋਂ ਸਿੰਡੀਕੇਟ ਬਣਨੀ ਹੈ, ਸਿੰਡੀਕੇਟ ਜਿਹੜੀ ਸਭ ਤੋਂ ਜਿਹੜੀ ਸੈਨੇਟ ਤੋਂ ਵੀ ਜੇ ਜ਼ਿਆਦਾ ਪਾਵਰਫੁਲ ਹੁੰਦੀ ਹੈ, ਸਿੰਡੀਕੇਟ ਹੁੰਦੀ ਹੈ। ਸਿੰਡੀਕੇਟ ਇਹਨਾਂ ਨੇ ਨੋਮੀਨੇਟ ਕਰਨੀ ਹੈ, ਠੀਕ ਹੈ। ਉਹ ਸਾਰਾ ਸਿਸਟਮ ਹੀ ਇਹਨਾਂ ਨੇ ਮਤਲਬ ਹਿਲਾ ਕੇ ਰੱਖਤਾ। ਇਹ ਮਤਲਬ ਇਹਨਾਂ ਦੀ ਜਿਹੜੀ ਸਾਰੀ ਸ਼ਰਾਰਤ ਹੈ, ਇਹ ਸਿਰਫ ਆਪਦੀ ਜਿਹੜੀ ਇੱਕ ਕਬਜ਼ਾ ਕਰਨ ਦੀ, ਜਿਹੜੀ ਇੱਕ ਭਗਵਾਂ ਕਰਨ ਜਿਹੜਾ ਸਾਰੇ ਜਿਵੇਂ ਕਿਉਂਕਿ ਦੇਖੋ ਜਿਹੜੀਆਂ ਸਿਲੈਕਸ਼ਨਾਂ ਹੋਣੀਆਂ ਹੈਗੀਆਂ, ਤੁਸੀਂ ਗੱਲ ਇਹਨੂੰ ਸਮਝੋ, ਜਿਹੜੀਆਂ ਸਿਲੈਕਸ਼ਨਾਂ ਮੰਨ ਲਓ ਪ੍ਰਿੰਸੀਪਲ ਰੱਖਣੇ ਆ, ਠੀਕ ਹੈ, ਜਾਂ ਟੀਚਰ ਰੱਖਣੇ ਆ, ਜਾਂ ਜਿਹੜਾ ਸਾਡਾ ਸਿਲੇਬਸ ਆ ਉਹਨੂੰ ਆਪਾਂ ਲਾਗੂ ਕਰਨਾ ਹੈਗਾ। ਸਿਲੇਬਸ ਹੋਣਾ ਤੇ ਸਿਲੇਬਸ ਨੂੰ ਲਾਗੂ ਕਰਨਾ, ਇਹਦੇ 'ਚ ਬਹੁਤ ਫਰਕ ਹੈ। ਜੇ ਸਾਰੇ ਹੁਣ ਜਿਵੇਂ ਸਿਲੈਕਸ਼ਨਾਂ ਹੋਣ, ਉਹਦੇ 'ਚ ਜਿਵੇਂ ਇਹਨਾਂ ਦਾ ਜੋ ਮੇਨ ਮਕਸਦ ਹੈ ਵੀ ਹੁਣ ਇਹ ਇਸ ਟਾਈਮ ਵੀ ਆਪਦੇ ਬੰਦੇ ਹੀ ਭਰਤੀ ਕਰਦੇ ਆ, ਭਾਵੇਂ ਕੋਈ ਪ੍ਰਿੰਸੀਪਲ ਹੋਵੇ। ਬਹੁਤ ਸਾਰੇ ਪੰਜਾਬ ਦੇ ਕਾਲਜ ਆ, ਈਵਨ ਕਿ ਖਾਲਸਾ ਕਾਲਜ ਇਹੋ ਜਿਹੇ ਹੈਗੇ ਆ ਜਿਨ੍ਹਾਂ 'ਚ ਆਰਐਸਐਸ ਦੇ ਬੰਦੇ ਪ੍ਰਿੰਸੀਪਲ ਲੱਗੇ ਹੋਏ ਆ, ਠੀਕ ਹੈ ਨਾ। ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਫਾਈਨਲੀ ਜਿਵੇਂ ਹੁਣ ਜਿੰਨੇ ਟੀਚਰ ਰੱਖਣੇ ਆ ਜਾਂ ਕੁਛ ਹੈ, ਇਹਨਾਂ ਨੇ ਵੱਧ ਤੋਂ ਵੱਧ ਆਪਦੇ ਬੰਦਿਆਂ ਦੀ ਨੈਚੁਰਲ, ਜਦੋਂ ਕਮੇਟੀ ਇੱਥੋਂ ਬਣਨੀ ਹੈ, ਜਿਨ੍ਹਾਂ ਨੇ ਸਿਲੈਕਸ਼ਨ ਕਰਨੀ ਹੈ, ਉਹ ਇੱਥੋਂ ਕਮੇਟੀ ਬਣਨੀ ਪੰਜਾਬ ਯੂਨੀਵਰਸਿਟੀ ਤੋਂ, ਠੀਕ ਹੈ। ਉਹ ਕਮੇਟੀ ਦਾ ਜਿਹੜੇ ਉਹਨਾਂ ਨੂੰ ਚੰਗੇ ਲੱਗਦੇ, ਉਹਨਾਂ ਨੂੰ ਰੱਖ ਕੇ ਆਉਣਗੇ ਨਾ, ਕਿਉਂਕਿ ਬੇਸਿਕਲੀ ਇਹਨਾਂ ਦਾ ਮਕਸਦ ਹੀ ਇਹ ਹੈ। ਇਹਨਾਂ ਨੇ ਅਟੈਕ ਸੌਰੀ, ਇਹਨਾਂ ਨੇ ਜਿਹੜਾ ਅਟੈਕ ਆ ਨਾ, ਜਿਵੇਂ ਹੁਣ ਕਿਸਾਨ ਜਦੋਂ ਆਪਣੇ ਬਿੱਲ ਆਏ, ਤਿੰਨ ਬਿੱਲ ਆਏ, ਠੀਕ ਹੈ, ਜਾਂ ਜੇ ਹੁਣ BBMB ਦੇ ਵਿੱਚ ਇਹਨਾਂ ਨੇ ਉਹ ਛੇੜਛਾੜ, ਇਹਨਾਂ ਦੀ ਉਹ ਜਿਹੜੀ ਕਮੇਟੀ ਦੇ ਵਿੱਚ ਇਹਨਾਂ ਨੇ ਆਪਣੇ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਘਟਾਈ, ਠੀਕ ਹੈ। ਤੁਸੀਂ ਇਹ ਦੇਖੋ ਵੀ ਉਹ ਜਿਹੜਾ ਆਪਣੇ ਪੰਜਾਬ ਦੇ ਲੋਕਾਂ ਦੀ ਜੇਬ ਤੇ ਹਮਲਾ ਸੀਗਾ, ਇਹ ਜਿਹੜਾ ਹਮਲਾ ਇਹ ਹੈਗਾ ਸੋਚ ਤੇ ਹਮਲਾ, ਕਿਉਂਕਿ ਇੱਕ
ਫਿਰ ਇਹੀ ਗੱਲ ਹੋ ਗਈ ਨਾ, ਜਦੋਂ ਸਿੰਡੀਕੇਟ ਹੀ ਨੋਮੀਨੇਟ ਕਰਨੀ ਆ, ਫਿਰ ਪੰਜਾਬ ਦੀ ਆਵਾਜ਼ ਤਾਂ ਕੋਈ ਬੁਲੰਦ ਹੀ ਨਹੀਂ ਕਰ ਸਕੂਗਾ।
ਉਹ ਆਵਾਜ਼ ਕਿੱਥੋਂ ਬੁਲੰਦ ਕਰਨੀ ਹੈ ਜੀ? ਉਹਦੇ ਪਾਵਰ ਹੀ ਖਤਮ ਕਰਤੀ ਹੈਗੀ। ਆਵਾਜ਼ ਕਾਹਦੀ ਖਤਮ? ਇੱਕ ਮਤਲਬ ਆਵਾਜ਼ ਹੋ ਹੀ ਨਹੀਂ ਸਕਦੀ ਚੱਕੀ। ਜਦੋਂ ਜਿਹੜਾ ਇੱਕ ਅਸੀਂ ਇਲੈਕਟ ਕਰਕੇ ਬੰਦੇ ਸਿੰਡੀਕੇਟ 'ਚ ਭੇਜਦੇ ਸੀਗੇ, 90 ਬੰਦੇ ਸੀ ਅਸੀਂ ਸਿੰਡੀਕੇਟ ਦੇ, 15 ਮੈਂਬਰ ਅਸੀਂ ਇਲੈਕਟ ਕਰਦੇ ਸੀਗੇ, 90 ਚੋਂ 15 ਅਸੀਂ ਇਲੈਕਟ ਕਰਦੇ ਸੀ, ਠੀਕ ਹੈ। ਉਹ ਜਿਹੜਾ ਸਿਸਟਮ ਹੀ ਖਤਮ ਕਰਤਾ, ਠੀਕ ਹੈ। ਦੂਜੀ ਗੱਲ ਇਹ ਆ ਵੀ ਹੋਰ ਇਕੱਲੀ ਇੱਕ ਇਹੀ ਚੇਂਜਸ ਨਹੀਂ ਹੈਗੀਆਂ, ਹੋਰ ਬਥੇਰੀਆਂ ਚੇਂਜਸ ਇਹੋ ਜਿਹੀਆਂ ਕੀਤੀਆਂ ਜਿਹਦੇ 'ਚ ਬੰਦੇ ਦੀ ਆਵਾਜ਼ ਬਿਲਕੁਲ ਹੀ ਹੈ ਹੀ ਨਹੀਂ। ਮਤਲਬ ਜਿਵੇਂ ਕਿ ਉਹਦਾ ਜਿਹੜਾ ਜਿਵੇਂ ਉਹ ਵੀ ਇੱਕ ਇੱਕ ਬੰਦਾ ਦੋ ਵਾਰੀ ਰਹਿ ਸਕਦਾ, ਠੀਕ ਹੈ।
ਜੀ, ਜਿਵੇਂ ਕਿ?
ਹੋਰ ਵੀ ਇਦਾਂ ਕਈ ਮਤਲਬ ਛੋਟੀਆਂ ਛੋਟੀਆਂ ਚੇਂਜਸ ਹੈਗੀਆਂ, ਪਰ ਉਹਦੇ ਵਿੱਚ ਉਹਨਾਂ ਦਾ ਮਤਲਬ ਉਹ ਕੁਝ ਕਰਨ ਜੋਗੇ ਹੈ ਹੀ ਨਹੀਂ ਗੇ ਉਹ ਇਸ ਮੌਕੇ ਤੇ।
ਅੱਛਾ, ਇਹ ਜਿਹੜਾ ਡਿਸੀਜਨ ਹੋਇਆ, ਇਹਦੇ ਨਾਲ ਯੂਨੀਵਰਸਿਟੀ ਦੇ ਵਿੱਚ ਮੇਜਰ ਕਿਹੜੀਆਂ ਚੇਂਜਸ ਨੇ ਜਿਹੜੀਆਂ ਹੋ ਸਕਦੀਆਂ ਆਉਣ ਵਾਲੇ ਦਿਨਾਂ 'ਚ?
ਮੇਜਰ ਚੇਂਜਸ ਜੀ, ਪਹਿਲੀ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਤਾਂ ਇਹਨਾਂ ਨੇ ਕਰਨਾ ਹੈਗਾ ਜਿਹੜੇ ਹਰਿਆਣੇ ਦੇ ਜਿਹੜੇ ਕਾਲਜਸ ਹੈ ਉਹਨਾਂ ਨੂੰ ਜੋੜਨ ਦੀ ਮਤਲਬ ਕੋਸ਼ਿਸ਼ ਕਰਨਗੇ ਇਹ, ਠੀਕ ਹੈ। ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ ਵੀ ਜਿਹੜੀ ਪੰਜਾਬ ਦੀ ਜਿਹੜੀ ਦਾਅਵੇਦਾਰੀ ਹੈ ਉਹ ਇਥੋਂ ਘਟੇ, ਠੀਕ ਹੈ ਜੀ। ਤਾਂ ਉਹ ਇਸ ਕਰਕੇ ਉਹਨਾਂ ਦੀ ਇਹ ਪਹਿਲਾਂ ਵੀ ਇਹਨਾਂ ਨੇ ਕਈ ਵਾਰੀ ਕੋਸ਼ਿਸ਼ ਕੀਤੀ ਹੈ, ਸੈਨੇਟ ਨੂੰ ਵੀ ਭੰਗ ਕਰਨ ਦੀ ਇਹਨਾਂ ਨੇ ਬਹੁਤ ਵਾਰੀ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ, ਤਿੰਨ ਚਾਰ ਵਾਰ ਪਹਿਲਾਂ ਕਰ ਚੁੱਕੇ ਆ। ਹੁਣ ਵੀ ਦੋ ਕਮੇਟੀਆਂ ਬਣੀਆਂ, ਇੱਕ 18 ਚ ਬਣੀ ਹੈ, ਇੱਕ 22 ਚ ਬਣੀ ਹੈ, 2018 ਚ, ਇੱਕ 2022 ਚ।
ਬਾਈ।
ਇਹ ਜਿਹੜੀ ਹੈਗੀ ਹੈ 2000 ਜਿਹੜੀ 22 ਦੇ ਵਿੱਚ ਜਿਹੜੀ ਕਮੇਟੀ ਬਣੀ ਸੀ, ਉਹਦੇ ਆਧਾਰ ਤੇ ਬਣੀ ਹੈ ਇਹ ਜਿਹੜੀ ਹੁਣ ਜਿਹੜੀਆਂ ਚੇਂਜਸ ਇਹਨਾਂ ਨੇ ਕੀਤੀਆਂ। ਦੂਜੀ ਗੱਲ ਇਹ ਹੈ ਵੀ ਇਹ ਜਿਹੜੀ ਸੈਨੇਟ ਹੈ ਸਾਡੀ 1947 ਐਕਟ ਦਾ ਪਾਰਟ ਹੈ ਇਹ, ਠੀਕ ਹੈ। ਇਹਨਾਂ ਨੇ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਯੂਜ਼ ਕਰਕੇ ਨਾ ਆਪਣਾ 1966 ਵਾਲਾ ਉਹਦਾ ਸੈਕਸ਼ਨ 72 ਉਹਨੂੰ ਮਿਸਯੂਜ਼ ਕਰਕੇ ਇਹਨਾਂ ਨੇ ਇਹ ਜਿਹੜੀ ਨੋਟੀਫਿਕੇਸ਼ਨ ਕੱਢੀ ਹੈਗੀ, ਜਿਹੜਾ ਗਜਟ ਕੱਢਿਆ ਨੋਟੀਫਿਕੇਸ਼ਨ, ਇਹ ਉਹਨੂੰ ਮਿਸਯੂਜ਼ ਕਰਕੇ ਕੱਢਿਆ ਹੈਗਾ, ਜੋ ਕਿ ਇਹ ਸੰਵਿਧਾਨਿਕ ਤੌਰ ਤੇ ਬਿਲਕੁਲ ਇਹ ਹੋ ਨਹੀਂ ਸਕਦਾ ਹੈਗਾ। ਤੇ ਜੇ ਹੁਣ ਪੰਜਾਬ ਗਵਰਨਮੈਂਟ ਚਾਹਵੇ ਤਾਂ ਇਹਨੂੰ ਰੋਕ ਸਕਦੀ ਆ ਉਹ, ਠੀਕ ਹੈ ਜੀ।
ਸੰਵਿਧਾਨ 'ਚ ਕੋਈ ਸੰਸ਼ੋਧਨ ਹੈ ਰੋਕਣ ਦੀ?
ਇਹ ਤਾਂ ਵੈਸੇ ਹੀ ਇਹ ਸੰਵਿਧਾਨਿਕ ਹੈ ਹੀ ਨਹੀਂ, ਗੈਰ ਸੰਵਿਧਾਨਿਕ। ਇਹ ਜਿਹੜਾ ਇਹਨਾਂ ਕੰਮ ਕੀਤਾ ਇਹ ਵੈਸੇ ਹੀ ਗੈਰ ਸੰਵਿਧਾਨਿਕ ਹੈ, ਠੀਕ ਹੈ ਨਾ। ਇਹ ਕਰ ਹੀ ਨਹੀਂ ਸਕਦੇ। ਹਾਂ, ਇਹ ਕਰ ਸਕਦੇ ਸੀ ਜੇ ਇਹ ਲੋਕ ਸਭਾ 'ਚ ਲੈ ਕੇ ਜਾਂਦੇ, ਉੱਥੋਂ ਇਹ ਅਮੈਂਡਮੈਂਟ ਇਹਦੇ 'ਚ ਕਰ ਸਕਦੇ ਸੀਗੇ, ਪਰ ਉਹ ਉਦੋਂ ਘੱਟ ਨਹੀਂ ਕਰ ਸਕਦੇ। ਇਹ ਆਪਦੀ ਮਰਜ਼ੀ ਨਾਲ ਥੋੜ੍ਹਾ ਕਰ ਸਕਦੇ। ਇਹ ਤਾਂ ਮਿਨਿਸਟਰੀ ਆਫ ਐਜੂਕੇਸ਼ਨ ਦੀ ਇੱਕ ਉਹਨਾਂ ਨੇ ਕੀਤੀ ਹੈ ਇਹ, ਠੀਕ ਹੈ ਨਾ। ਇਹ ਉੱਥੇ ਹਾਂ ਲੋਕ ਸਭਾ 'ਚ ਲਿਜਾਂਦੇ, ਆਪਣੇ ਉੱਥੇ ਲਿਜਾਂਦੇ ਤਾਂ ਫਿਰ ਲੋਕ ਸਭਾ 'ਚ ਲਿਜਾਂਦੇ ਤਾਂ ਉੱਥੇ ਕਰ ਸਕਦੇ ਸੀਗੇ, ਜਾਂ ਕੋਈ ਇੱਥੋਂ ਵਿਧਾਨ ਸਭਾ 'ਚ ਮਤਾ ਪਾ ਕੇ ਮਤਲਬ ਪੰਜਾਬ ਦੀ ਵਿਧਾਨ ਸਭਾ 'ਚ ਕੋਈ ਮਤਾ ਪਾ ਕੇ ਫਿਰ ਆਪਾਂ ਉਹਦੇ 'ਚ ਇਹਦੇ 'ਚ ਚੇਂਜ ਮਾੜੀ ਮਤਲਬ ਰਿਫਾਰਮਸ ਕਰ ਸਕਦੇ ਸੀਗੇ।
ਸਰਬਜੀਤ ਖਾਲਸਾ ਆਏ ਨੇ, ਕਹਿੰਦੇ ਸਪੈਸ਼ਲ ਸੈਸ਼ਨ ਬੁਲਾਉਣਾ ਚਾਹੀਦਾ ਸਰਕਾਰ ਨੂੰ ਪੰਜਾਬ ਨੂੰ।
ਤੇ ਬਿਲਕੁਲ ਬੁਲਾਉਣਾ ਚਾਹੀਦਾ। ਦੇਖੋ ਜੀ, ਅਸੀਂ ਸਰਕਾਰ ਕੋਲੇ ਮੈਂ ਤਾਂ ਅਸੀਂ ਕੋਰਟ 'ਚ ਵੀ ਗਏ ਹਾਂ, ਅਸੀਂ ਕੋਰਟ ਕਾਇਆ, ਹਾਈ ਕੋਰਟ ਸਾਡਾ ਅਜੇ ਵੀ ਹੁਣ ਵੀ ਚੱਲੀ ਜਾਂਦਾ ਹੈਗਾ, ਠੀਕ ਹੈ। ਸਾਡੀ ਉੱਥੇ ਕੋਈ ਸਾਡਾ ਮਤਲਬ ਸੁਣਵਾਈ ਨਹੀਂ ਹੋਈ ਹੈਗੀ, ਸਾਨੂੰ ਉੱਥੋਂ ਜਸਟਿਸ ਨਹੀਂ ਮਿਲਿਆ।
ਅੱਛਾ, ਹੁਣ ਜਿਹੜੀ ਸੈਨੇਟ ਦੇ ਵਿੱਚ ਚੇਂਜਸ ਹੋਈਆਂ ਨੇ, ਇਸ ਨੂੰ ਲੈ ਕੇ ਤੁਸੀਂ ਲੀਗਲ ਕਿਹੜੇ-ਕਿਹੜੇ ਰਸਤੇ ਨੇ ਜਿਹੜੇ ਚੁਣ ਸਕਦੇ ਹੋ?
ਠੀਕ ਹੈ, ਹਾਂਜੀ। ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਲੀਗਲ ਰਸਤਾ, ਪਹਿਲੀ ਗੱਲ ਇਹ ਹੈ ਹੀ ਗੈਰ ਮਤਲਬ ਸੰਵਿਧਾਨਿਕ ਨਹੀਂ ਹੈਗੀ ਗੱਲ, ਠੀਕ ਹੈ ਨਾ, ਕਿਉਂਕਿ ਇਹ ਚੇਂਜ ਕਰ ਹੀ ਨਹੀਂ ਸਕਦੇ ਸੀਗੇ, ਠੀਕ ਹੈ। ਅਸੀਂ ਤਾਂ ਉਸ ਹਿਸਾਬ ਨਾਲ ਜਾਵਾਂਗੇ, ਪਰ ਸਾਡੇ ਨਾਲੋਂ ਜ਼ਿਆਦਾ ਜਿਹੜਾ ਇਫੈਕਟ ਪਊਗਾ ਉਹ ਪੰਜਾਬ ਗੌਰਮੈਂਟ ਜਾਵੇ, ਸੁਪਰੀਮ ਕੋਰਟ ਜਾਵੇ, ਮੈਂ ਤਾਂ ਕਹਿੰਦਾ ਸੁਪਰੀਮ ਕੋਰਟ ਹੀ ਜਾਵੇ, ਉਹ ਫਾਈਟ ਕਰੇ ਨਾ ਪੰਜਾਬ ਗੌਰਮੈਂਟ।
ਦੀ ਗੱਲ ਪੰਜਾਬ ਦੀ ਹੋਂਦ ਤੇ ਹੀ ਡਾਕਾ ਕਿਹਾ ਜਾ ਸਕਦਾ।
ਪੰਜਾਬ ਦੀ ਹੋਂਦ ਤੇ ਬਿਲਕੁਲ ਹੀ ਡਾਕਾ ਹੈ ਜੀ। ਜੇ ਉਹ ਜੇਬ ਤੇ ਸੀ ਨਾ, ਤੇ ਇਹ ਸੋਚ ਤੇ ਡਾਕਾ ਪਊਗਾ, ਕਿਉਂਕਿ ਬੱਚਿਆਂ ਨੇ ਸਾਡੇ ਨੇ ਕਿੱਥੇ ਪੜ੍ਹਨਾ?
ਇੱਥੇ ਪੜ੍ਹਨਾ।
ਇੱਥੇ ਹੀ ਪੜ੍ਹਨਾ ਨਾ ਯੂਨੀਵਰਸਿਟੀ 'ਚ, ਠੀਕ ਹੈ, ਕਾਲਜਾਂ 'ਚ ਪੜ੍ਹਨਾ, ਪੰਜਾਬ ਦੇ ਕਾਲਜਾਂ 'ਚ, ਇੱਥੇ ਚੰਡੀਗੜ੍ਹ ਦੇ ਕਾਲਜਾਂ 'ਚ। ਜਦੋਂ ਤੁਸੀਂ ਇੱਕ ਮਾਹੌਲ ਇਹੋ ਜਿਹਾ ਸਿਰਜ ਦਿਓਗੇ ਜੋ ਕਿ ਇਹ ਸਿਰਜਣ ਨੂੰ ਫਿਰਦੇ ਆ ਜਿਹੜਾ ਮਾਹੌਲ, ਠੀਕ ਹੈ, ਬੇਸਿਕਲੀ ਤਾਂ ਇਹ ਆਪਦਾ ਉਹੀ ਵਧਾਉਣਾ ਚਾਹੁੰਦੇ ਆ ਨਾ, ਆਪਦਾ ਦਬਦਬਾ ਹੀ ਵਧਾਉਣਾ ਚਾਹੁੰਦੇ ਆ, ਆਪਦਾ ਗ੍ਰਿਪ ਹੀ ਰੱਖਣਾ ਚਾਹੁੰਦੇ ਆ ਨਾ, RSS ਆਪਦਾ ਗ੍ਰਿਪ ਰੱਖਣਾ ਚਾਹੁੰਦੀ ਹੈ, ਠੀਕ ਹੈ। ਹੋਰ ਇਹਨਾਂ ਨੂੰ ਕੀ ਪ੍ਰੋਬਲਮ ਹੈ ਮੈਨੂੰ ਇਹ ਦੱਸੋ, ਕਿਉਂਕਿ ਜਿਹੜੀ ਨੋਮੀਨੇਸ਼ਨ ਦਾ ਨੰਬਰ ਬਹੁਤ ਵੱਡਾ ਹੈ ਤਾਂ ਆਪ ਹੀ ਕਰ ਲੈਂਦੇ ਆ। ਪਹਿਲਾਂ ਨੋਮੀਨੇਸ਼ਨ ਜਦੋਂ ਹਾਮਿਦ ਅੰਸਾਰੀ ਸਾਡੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਸੀ, ਸਹੀ ਹੁੰਦੀ ਸੀਗੀ ਬਿਲਕੁਲ। ਇਹ ਜਿਹੜੀ ਸੈਨੇਟ ਸੀਗੀ ਉਹ ਗੁਲਦਸਤੇ ਵਰਗੀ ਸੀਗੀ, ਅਲੱਗ-ਅਲੱਗ ਫੀਲਡਸ ਦੇ ਵਿੱਚੋਂ ਹਰ ਫੀਲਡ ਦੇ ਵਿੱਚੋਂ ਬੰਦੇ ਲਏ ਜਾਂਦੇ ਸੀਗੇ, ਠੀਕ ਹੈ। ਹੁਣ ਤੁਸੀਂ ਆ ਜਿਹੜੀ ਹੁਣ 2021 ਚ ਬਣੀ ਹੈ ਜਿਹੜੀ ਸੈਨੇਟ, ਠੀਕ ਹੈ, ਤੇ ਉਹ ਤੁਸੀਂ ਚੈੱਕ ਕਰ ਲਓ, ਤੁਸੀਂ ਕਢਾ ਕੇ ਵੇਖ ਲਓ ਵੀ ਉਹ ਨੋਮੀਨੇਸ਼ਨ ਕਿਹੋ ਜਿਹੀ ਹੈ ਤੇ ਜਿਹੜੀ ਪਹਿਲਾਂ ਉਹ ਪਹਿਲਾਂ ਕਰਦੇ ਸੀ ਤੇ ਉਹ ਕਿਹੋ ਜਿਹੀ ਸੀਗੀ। ਪਹਿਲਾਂ ਗੁਲਦਸਤੇ ਵਰਗੀ ਹੁੰਦੀ ਸੀ, ਹਰ ਫੀਲਡ 'ਚ ਕੋਈ ਲੇਖਕ ਸੀਗਾ, ਕੋਈ ਖਿਡਾਰੀ ਸੀਗੇ, ਕੋਈ ਕੁਛ ਸੀ, ਹਰ ਜਿਵੇਂ ਦੋ ਦੋ ਤਿੰਨ ਤਿੰਨ ਬੰਦੇ ਹਰ ਵਰਗ ਤੋਂ ਲਏ ਜਾਂਦੇ ਸੀਗੇ। ਤੇ ਇਹਨਾਂ ਨੇ ਤਾਂ ਤੁਸੀਂ ਦੇਖ ਲਓ ਬੇਸ਼ੱਕ ਆ ਜਿਹੜੀ 2021 ਚ ਕੀ ਕੀ ਹਾਲ ਕੀਤਾ।
ਸੰਘਰਸ਼ ਲੜੋਗੇ ਹੁਣ?
ਸੰਘਰਸ਼ ਅਸੀਂ ਤਾਂ ਲੜਾਂਗੇ ਜੀ ਜਿੰਨਾ ਸਾਡੇ 'ਚ ਹੈਗੀ ਹੈ ਬਾਕੀ, ਪਰ ਜਿਹੜੀਆਂ ਸਰਕਾਰਾਂ ਜਾਂ ਬਾਕੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਵੀ ਪੂਰਾ ਜ਼ੋਰ ਲਾਉਣਾ ਚਾਹੀਦਾ ਇਹਦੇ ਤੇ, ਇਹ ਵਾਪਸ ਹੋ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ, ਬਹੁਤ ਮਿਹਰਬਾਨੀ।
ਹਾਂਜੀ।
ਤਾਂ ਵਰਿੰਦਰ ਸਿੰਘ ਗਿੱਲ ਸੀਗੇ, ਸੈਨੇਟ ਮੈਂਬਰ ਨੇ। ਉਹ ਕਹਿੰਦੇ ਇਹ ਪੰਜਾਬ ਦੀ ਸੋਚ ਤੇ ਡਾਕਾ ਸਿੱਧੇ ਤੌਰ ਤੇ, ਕਿਉਂਕਿ ਪੰਜਾਬ ਦੇ ਵਿਦਿਆਰਥੀਆਂ ਨੇ ਇੱਥੇ ਪੜ੍ਹਨਾ ਹੈ, ਤਾਂ ਇੱਥੇ ਜੇ ਦੇਖਿਆ ਜਾਵੇ ਜਦੋਂ ਪੰਜਾਬ ਦੀ ਸੋਚ ਤੇ ਡਾਕਾ ਮਾਰਿਆ ਜਾਊਗਾ ਤਾਂ ਕਿਤੇ ਨਾ ਕਿਤੇ ਫਿਰ ਆਉਣ ਵਾਲੇ ਦਿਨਾਂ 'ਚ ਰਿਜ਼ਲਟ ਜਿਹੜੇ ਨੇ ਉਹ ਭਿਆਨਕ ਹੁੰਦੇ ਨੇ। ਤਾਂ ਹੁਣ ਸੈਨੇਟ ਜਿਹੜੀ ਆ ਉਹ ਭੰਗ ਕੀਤੀ ਗਈ ਹੈ, ਜਿਹੜੀ ਹੋਊਗੀ ਉਸ ਨੂੰ ਨੋਮੀਨੇਟ ਕਰੇ ਜਾਣਗੇ। ਇਸ ਨੂੰ ਲੈ ਕੇ ਪ੍ਰੋਟੈਸਟ ਵੀ ਹੈ ਤੇ ਕਹਿੰਦੇ ਹੁਣ ਅਸੀਂ ਜਿਹੜੇ ਨੇ ਲੀਗਲ ਦਰਵਾਜ਼ੇ ਨੇ ਉਹ ਵੀ ਖੜਕਾਵਾਂਗੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.